ਜੀ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਜਿਵੇਂ ਕਿ ਤੁਸੀਂ ਥੰਬਨੇਲ ਦੇਖ ਲਿਆ, ਅੱਜ ਦੀ ਆਪਣੀ ਵੀਡੀਓ ਹੈ ਜਰਮਨੀ ਦੇ ਵਿੱਚ। ਸੋ ਟਰੱਕਿੰਗ ਲਾਈਫਸਟਾਈਲ ਬਾਰੇ ਇਸ ਚੈਨਲ ਤੇ ਵੀਡੀਓ ਆਉਣਗੀਆਂ ਪ੍ਰੈਕਟੀਕਲੀ, ਪਰ ਕੱਲਾ ਬੋਲਾਂਗੇ ਨਹੀਂ, ਤੁਹਾਨੂੰ ਦਿਖਾਵਾਂਗੇ ਵੀ। ਸੋ ਆਜੋ ਚੈੱਕ ਕਰੋ। ਸੋ ਆਪਾਂ ਗੱਡੀ ਲਾਈ ਇੱਥੇ ਗਰੋਸਰੀ ਲੈਣ ਵਾਸਤੇ, ਵੀਕਐਂਡ ਵਾਸਤੇ। ਤੁਸੀਂ ਬਹੁਤ ਵੀਡੀਓ ਦੇਖਦੇ ਹੋਣੇ ਨਾ ਯੂਟਿਊਬਰ ਜੋ ਆਪਣੇ ਤੋਂ ਪਹਿਲਾਂ ਦੇ, ਆਪਣਾ ਤਾਂ ਚੈਨਲ ਨਵਾਂ ਆ। ਸੋ ਚੀਜ਼ ਸੇਮ ਹੀ ਆ, ਬਟ ਕੁਝ ਡਿਫਰੈਂਟ ਤਰੀਕੇ ਨਾਲ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਦੇਖਿਓ ਪੂਰੀ ਵੀਡੀਓ, ਜੇ ਵਧੀਆ ਲੱਗੀ ਤਾਂ ਪਿਆਰ ਦਿਓ, ਸਬਸਕ੍ਰਾਈਬ ਕਰਿਓ, ਹਨਾ ਜੀ। ਜੇ ਨਹੀਂ ਵਧੀਆ ਲੱਗੀ ਤਾਂ ਡਿਸਲਾਈਕ ਕਰ ਦਿਓ, ਕੋਈ ਗੱਲ ਨਹੀਂ, ਹਨਾ ਜੀ। ਸੋ ਜੋ ਆਪਾਂ ਨੂੰ ਸੀਨ ਦਿਖਿਆ, ਆਪਾਂ ਨੂੰ ਬਹੁਤ ਵਧੀਆ ਲੱਗਿਆ, ਹਨਾ ਜੀ। ਤੋ ਇਸੇ ਤਰ੍ਹਾਂ ਦੀਆਂ ਆਪਾਂ ਵੀਡੀਓ ਪਾਵਾਂਗੇ। ਟਰੈਵਲਿੰਗ ਦੀਆਂ ਵੀ ਮੈਂ ਵੀਡੀਓ ਪਾਈਆਂ ਪਹਿਲਾਂ ਕੁਛ, ਤੁਸੀਂ ਚੈੱਕ ਕਰ ਸਕਦੇ ਆ, ਇਟਲੀ ਦੇ ਸ਼ਹਿਰਾਂ ਦੀਆਂ, ਪੈਰਿਸ ਦੀਆਂ। ਤੇ ਸੋ ਇਸੇ ਤਰ੍ਹਾਂ ਦੀਆਂ ਨੈਕਸਟ ਵੀਡੀਓ ਆਪਾਂ ਪਾਵਾਂਗੇ, ਹੋਰ ਟਰੱਕਿੰਗ ਦੇ ਰਿਲੇਟਡ ਵੀ ਪਾਵਾਂਗੇ। ਸੋ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਫੜਦੇ ਆ ਮੂਲੀਆਂ ਇੱਥੋਂ। ਤੇ ਮੂਲੀਆਂ ਤਾਂ ਆਪਾਂ ਨੂੰ ਮਿਲ ਗਈਆਂ, ਦਿਖ ਗਈਆਂ, ਤੇ ਬਟ ਇਹਦੇ ਸਾਹਮਣੇ ਇੱਕ ਚੀਜ਼ ਆਪਾਂ ਨੂੰ ਹੋਰ ਦਿਖ ਗਈ। ਸੋ ਉਹ ਚੀਜ਼ ਆ ਤੁਹਾਡੇ ਸਾਹਮਣੇ, ਹੈ ਨਾ ਜੀ। ਇਹ ਚੀਜ਼ ਚੈੱਕ ਕਰੋ, ਚੈੱਕ ਕਰੋ ਤੇ ਆਪਣੇ ਦੱਸਿਓ ਕਮੈਂਟਾਂ 'ਚ ਵਿਊ ਕਿੱਦਾਂ ਲੱਗੀ ਤੁਹਾਨੂੰ ਵੀਡੀਓ। ਇਹ ਆ ਜਰਮਨੀ ਵਾਲੇ ਕਿਸਾਨਾਂ ਦਾ, ਦੇਖੋ ਨਾ ਇਹ ਕਿੰਨਾ ਪਿਆਰ ਕਰਦੇ ਆ ਆਪਣੀਆਂ ਚੀਜ਼ਾਂ ਨੂੰ। ਮਾਰਕੀਟ ਦੇ ਅੰਦਰ ਰੱਖਿਆ ਹੋਇਆ ਟਰੈਕਟਰ, ਇਹ ਦੇਖੋ ਹੈਨੋਵਰ, ਇਹਨੂੰ ਗੂਗਲ ਤੇ ਸਰਚ ਕਰਿਓ, ਜਰਮਨੀ ਦਾ ਟਰੈਕਟਰ ਆ ਤੇ ਚੈੱਕ ਕਰੋ, ਹੈ ਨਾ ਜੀ। ਬਹੁਤ ਮੈਨੂੰ ਤਾਂ ਸ਼ਾਨਦਾਰ ਚੀਜ਼ ਲੱਗੀ। ਸੋ ਆਪਾਂ ਇਸੇ ਤਰ੍ਹਾਂ ਜਿਸ ਤਰ੍ਹਾਂ ਸ਼ਾਨਦਾਰ ਚੀਜ਼ਾਂ ਆਪਣੀਆਂ ਅੱਖਾਂ ਨਾਲ ਦੇਖਦੇ ਆ, ਸੋ ਕੈਮਰੇ ਦੀ ਅੱਖ ਨਾਲ ਤੁਹਾਨੂੰ ਵੀ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਹਨਾ ਜਿਸ ਇਸੇ ਕਰਕੇ। ਸੋ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਬੈਲ ਆਈਕਨ ਔਨ ਕਰ ਲਿਓ ਤਾਂ ਜੋ ਆਪਣੀ ਹਰੇਕ ਵੀਡੀਓ ਤੁਹਾਡੇ ਕੋਲ ਟਾਈਮ ਨਾਲ ਪਹੁੰਚ ਜੇ, ਮਿਸ ਨਾ ਹੋਵੇ। ਸੋ ਆਪਣੇ ਵਿਚਾਰ ਜ਼ਰੂਰ ਦਿਓ ਜੇ ਦੇਖ ਰਹੇ ਹੋ ਵੀਡੀਓ ਨੂੰ, ਜੇ ਇੱਥੋਂ ਤੱਕ ਪਹੁੰਚੇ ਹੋ। ਹਾਲੇ ਆਪਣਾ ਚੈਨਲ ਨਵਾਂ ਆ, ਸੋ ਰੀਚ ਘੱਟ ਆ। ਚੈੱਕ ਕਰੋ ਪੂਰਾ ਮਾਰਕੀਟ ਦਾ ਵਿਊ, ਹਨਾ ਜੀ। ਸੋ ਇਸ ਤੋਂ ਬਾਅਦ ਆਪਾਂ ਇੱਕ ਚੀਜ਼ ਤੁਹਾਨੂੰ ਹੋਰ ਚੀਜ਼ ਖਾਸ ਦਿਖਾਵਾਂਗੇ, ਹਨਾ ਜੀ। ਆਪਾਂ ਤਾਂ ਬੇਸਿਕ ਜੀ ਆ, ਗਰੋਸਰੀ ਤੋਂ ਬਾਅਦ ਜਿਹੜੀ ਚੀਜ਼ ਇੱਥੇ ਕੰਮ ਆਉਂਦੀ ਹੈ ਨਾ ਜੀ, ਉਹ ਚੀਜ਼ ਹੈਗੀ ਆਪਣੀ ਇਹ ਚੀਜ਼ ਮਸਾਲੇ। ਬੇਸ਼ੱਕ ਬਹੁਤ ਕਾਮਨ ਆ, ਸਾਰਿਆਂ ਨੂੰ ਪਤਾ, ਆਪਣੇ ਲੈ ਕੇ ਹੀ ਆਉਣਗੇ, ਬਟ ਫਿਰ ਵੀ ਜੇ ਕੋਈ ਨਹੀਂ ਹੈ ਨਾ ਬ੍ਰੇਨ 'ਚ ਰਹਿੰਦੀ ਕੋਈ ਗੱਲ, ਤੇ ਇਹ ਚੀਜ਼ ਬਹੁਤ ਜ਼ਰੂਰੀ ਹੈ। ਇਹ ਚੀਜ਼ਾਂ ਬਹੁਤ ਮਹਿੰਗੀਆਂ ਇੱਥੇ, ਪੰਜ ਪੰਜ ਯੂਰੋ ਦੀਆਂ, ਹਨਾ ਜੀ। ਇੱਥੇ ਆਉਂਗੇ ਤਾਂ ਪਤਾ ਲੱਗਣਾ ਮਿਰਚਾਂ ਦਾ ਕੀ ਮੁੱਲ ਆ, ਪਾਣੀ ਦਾ ਕੀ ਮੁੱਲ ਆ। ਹਰ ਉਹ ਬੇਸਿਕ ਚੀਜ਼ ਜਿਹੜੀ ਆਪਾਂ ਪੰਜਾਬ 'ਚ ਮੁਫਤ ਮਿਲਦੀ ਹੈ ਨਾ, ਉਹ ਹਰ ਇੱਕ ਚੀਜ਼ ਦੀ ਇੱਥੇ ਕਦਰ ਪਤਾ ਲੱਗਦੀ। ਸੋ ਆਪਣੀ ਨੈਕਸਟ ਵੀਡੀਓ ਬਹੁਤ ਡਿਟੇਲ 'ਚ ਵੀਡੀਓ ਹੋਊਗੀ ਕਿ ਯੂਰਪ 'ਚ ਤੇ ਅਰਬ ਦੇ ਵਿੱਚ ਵਰਕ ਕਲਚਰ ਦਾ ਕੀ ਫਰਕ ਆ, ਕੀ ਫਾਇਦੇ ਆ, ਕੀ ਨੁਕਸਾਨ ਆ, ਕਿਹਨੂੰ ਆਉਣਾ ਚਾਹੀਦਾ, ਕਿਹਨੂੰ ਨਹੀਂ ਆਉਣਾ ਚਾਹੀਦਾ, ਹਨਾ ਜੀ। ਇਸ ਤਰ੍ਹਾਂ ਦੇ ਮੂਲੀਆਂ ਵਾਲੇ ਪਰੌਂਠੇ ਖਾਣੇ ਚਾਹੀਦੇ ਆ ਜਾਂ ਨਹੀਂ ਖਾਣੇ ਚਾਹੀਦੇ। ਸੋ ਆਪਾਂ ਮਿਲਾਂਗੇ ਹੋਰ ਨੈਕਸਟ ਵੀਡੀਓ 'ਚ। Thank you, ਧੰਨਵਾਦ ਜੀ ਵੀਡੀਓ ਨੂੰ ਪੂਰੀ ਦੇਖਣ ਲਈ।